ਦੋ ਲੁਟੇਰੇ। ਕਾਹਲੀ ਅੱਗੇ ਟੋਏ, ਇਹ ਕਹਾਵਤ ਅਸੀਂ ਸਭ ਨੇ ਸੁਣੀ ਹੋਏਗੀ, ਪਰ ਅੱਜ ਇਹ ਕਹਾਵਤ ਸੱਚ ਹੋ ਗਈ। ਦਰਅਸਲ ਬੈਂਕ ਲੁੱਟ ਕੇ ਭੱਜ ਰਹੇ ਸੀ ਦੋ ਲੁਟੇਰੇ। ਅੱਗੇ ਜਾਂਦੇ ਹੋਇਆਂ ਨੇ ਗਟਰ ਵੀ ਨਾ ਦੇਖਿਆ ਤੇ ਇੱਕ ਲੁਟੇਰਾ ਸਿੱਧਾ ਜਾ ਕੇ ਗਟਰ ਦੇ ਵਿੱਚ ਡਿੱਗ ਗਿਆ। ਦੱਸ ਦਈਏ ਕਿ 2022 ਦੇ ਵਿੱਚ ਵੀ ਇਸੇ ਬੈਂਕ ਦੇ ਵਿੱਚ ਲੁੱਟ ਹੋਈ ਸੀ ਤੇ ਹੁਣ 2024 ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, CCTV footage ਨੂੰ ਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਪੂਰਥਲਾ ਦੇ ਗੋਇੰਦਵਾਲ ਸਾਹਿਬ ਰੋਡ ਤੇ ਪੈਂਦੇ ਪਿੰਡ ਭਵਾਨੀਪੁਰ ਦੇ ਐਕਸਿਸ ਬੈਂਕ ਦੀ ਸ਼ਾਖਾ ਦੇ ਵਿੱਚ ਇਹ ਚੋਰੀ ਹੋਈ। ਇਹ ਦੋਵੇਂ ਲੁਟੇਰੇ ਦੀਵਾਰ ਤੋੜ ਕੇ ਅੰਦਰ ਦਾਖਲ ਹੋਏ, ਨਗਦੀ ਲੈ ਕੇ ਫਰਾਰ ਹੋ ਗਏ, ਪਰ ਜਦੋਂ ਇਹ ਭੱਜਣ ਹੀ ਲੱਗੇ ਸੀ ਤਾਂ ਇੱਕ ਲੁਟੇਰਾ ਜਾਂਦਾ ਜਾਂਦਾ ਗਟਰ ਦੇ ਵਿੱਚ ਡਿੱਗ ਗਿਆ ਤੇ CCTV ਹਰ ਪਾਸੇ ਹੁਣ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਸਵੇਰੇ ਉੱਠ ਕੇ ਜਦੋਂ ਗਾਰਡ ਦੇ ਵੱਲੋਂ ਐਕਸਿਸ ਬੈਂਕ ਖੋਲ੍ਹਿਆ ਗਿਆ ਤਾਂ ਬ੍ਰਾਂਚ ਮੈਨੇਜਰ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਬਾਹਰਲਾ ਕੈਮਰਾ ਟੁੱਟਿਆ ਹੋਇਆ, ਦੀਵਾਰ ਤੱਕ ਟੁੱਟੀ ਹੋਈ ਹੈ ਅਤੇ ਅੰਦਰ ਜਦੋਂ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਉਸਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ CCTV footage ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਾਹਲੀ ਅੱਗੇ ਟੋਏ, ਇਹ ਕਹਾਵਤ ਅਸੀਂ ਸਭ ਨੇ ਸੁਣੀ ਹੋਏਗੀ, ਪਰ ਅੱਜ ਇਹ ਕਹਾਵਤ ਸੱਚ ਹੋ ਗਈ। ਦਰਅਸਲ ਬੈਂਕ ਲੁੱਟ ਕੇ ਭੱਜ ਰਹੇ ਸੀ ਦੋ ਲੁਟੇਰੇ। ਅੱਗੇ ਜਾਂਦੇ ਹੋਇਆਂ ਨੇ ਗਟਰ ਵੀ ਨਾ ਦੇਖਿਆ ਤੇ ਇੱਕ ਲੁਟੇਰਾ ਸਿੱਧਾ ਜਾ ਕੇ ਗਟਰ ਦੇ ਵਿੱਚ ਡਿੱਗ ਗਿਆ। ਦੱਸ ਦਈਏ ਕਿ 2022 ਦੇ ਵਿੱਚ ਵੀ ਇਸੇ ਬੈਂਕ ਦੇ ਵਿੱਚ ਲੁੱਟ ਹੋਈ ਸੀ ਤੇ ਹੁਣ 2024 ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, CCTV footage ਨੂੰ ਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਪੂਰਥਲਾ ਦੇ ਗੋਇੰਦਵਾਲ ਸਾਹਿਬ ਰੋਡ ਤੇ ਪੈਂਦੇ ਪਿੰਡ ਭਵਾਨੀਪੁਰ ਦੇ ਐਕਸਿਸ ਬੈਂਕ ਦੀ ਸ਼ਾਖਾ ਦੇ ਵਿੱਚ ਇਹ ਚੋਰੀ ਹੋਈ। ਇਹ ਦੋਵੇਂ ਲੁਟੇਰੇ ਦੀਵਾਰ ਤੋੜ ਕੇ ਅੰਦਰ ਦਾਖਲ ਹੋਏ, ਨਗਦੀ ਲੈ ਕੇ ਫਰਾਰ ਹੋ ਗਏ, ਪਰ ਜਦੋਂ ਇਹ ਭੱਜਣ ਹੀ ਲੱਗੇ ਸੀ ਤਾਂ ਇੱਕ ਲੁਟੇਰਾ ਜਾਂਦਾ ਜਾਂਦਾ ਗਟਰ ਦੇ ਵਿੱਚ ਡਿੱਗ ਗਿਆ ਤੇ CCTV ਹਰ ਪਾਸੇ ਹੁਣ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਸਵੇਰੇ ਉੱਠ ਕੇ ਜਦੋਂ ਗਾਰਡ ਦੇ ਵੱਲੋਂ ਐਕਸਿਸ ਬੈਂਕ ਖੋਲ੍ਹਿਆ ਗਿਆ ਤਾਂ ਬ੍ਰਾਂਚ ਮੈਨੇਜਰ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਬਾਹਰਲਾ ਕੈਮਰਾ ਟੁੱਟਿਆ ਹੋਇਆ, ਦੀਵਾਰ ਤੱਕ ਟੁੱਟੀ ਹੋਈ ਹੈ ਅਤੇ ਅੰਦਰ ਜਦੋਂ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਉਸਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ CCTV footage ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕਾਹਲੀ ਅੱਗੇ ਟੋਏ, ਇਹ ਕਹਾਵਤ ਅਸੀਂ ਸਭ ਨੇ ਸੁਣੀ ਹੋਏਗੀ, ਪਰ ਅੱਜ ਇਹ ਕਹਾਵਤ ਸੱਚ ਹੋ ਗਈ। ਦਰਅਸਲ ਬੈਂਕ ਲੁੱਟ ਕੇ ਭੱਜ ਰਹੇ ਸੀ ਦੋ ਲੁਟੇਰੇ। ਅੱਗੇ ਜਾਂਦੇ ਹੋਇਆਂ ਨੇ ਗਟਰ ਵੀ ਨਾ ਦੇਖਿਆ ਤੇ ਇੱਕ ਲੁਟੇਰਾ ਸਿੱਧਾ ਜਾ ਕੇ ਗਟਰ ਦੇ ਵਿੱਚ ਡਿੱਗ ਗਿਆ। ਦੱਸ ਦਈਏ ਕਿ 2022 ਦੇ ਵਿੱਚ ਵੀ ਇਸੇ ਬੈਂਕ ਦੇ ਵਿੱਚ ਲੁੱਟ ਹੋਈ ਸੀ ਤੇ ਹੁਣ 2024 ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, CCTV footage ਨੂੰ ਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਪੂਰਥਲਾ ਦੇ ਗੋਇੰਦਵਾਲ ਸਾਹਿਬ ਰੋਡ ਤੇ ਪੈਂਦੇ ਪਿੰਡ ਭਵਾਨੀਪੁਰ ਦੇ ਐਕਸਿਸ ਬੈਂਕ ਦੀ ਸ਼ਾਖਾ ਦੇ ਵਿੱਚ ਇਹ ਚੋਰੀ ਹੋਈ। ਇਹ ਦੋਵੇਂ ਲੁਟੇਰੇ ਦੀਵਾਰ ਤੋੜ ਕੇ ਅੰਦਰ ਦਾਖਲ ਹੋਏ, ਨਗਦੀ ਲੈ ਕੇ ਫਰਾਰ ਹੋ ਗਏ, ਪਰ ਜਦੋਂ ਇਹ ਭੱਜਣ ਹੀ ਲੱਗੇ ਸੀ ਤਾਂ ਇੱਕ ਲੁਟੇਰਾ ਜਾਂਦਾ ਜਾਂਦਾ ਗਟਰ ਦੇ ਵਿੱਚ ਡਿੱਗ ਗਿਆ ਤੇ CCTV ਹਰ ਪਾਸੇ ਹੁਣ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਸਵੇਰੇ ਉੱਠ ਕੇ ਜਦੋਂ ਗਾਰਡ ਦੇ ਵੱਲੋਂ ਐਕਸਿਸ ਬੈਂਕ ਖੋਲ੍ਹਿਆ ਗਿਆ ਤਾਂ ਬ੍ਰਾਂਚ ਮੈਨੇਜਰ ਨੂੰ ਫੋਨ ਕਰਕੇ ਦੱਸਿਆ ਗਿਆ ਕਿ ਬਾਹਰਲਾ ਕੈਮਰਾ ਟੁੱਟਿਆ ਹੋਇਆ ਹੈ, ਦੀਵਾਰ ਤੱਕ ਟੁੱਟੀ ਹੋਈ ਹੈ ਅਤੇ ਅੰਦਰ ਜਦੋਂ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਉਸਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ CCTV footage ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ।